ਸਤਿ ਸ੍ਰੀ ਅਕਾਲ ਦੋਸਤੋ, ਜੋ ਆ ਰੇਲਵੇ ਸਟੇਸ਼ਨ ਹੈ ਇੱਥੇ ਖਤਮ ਹੋ ਜਾਂਦਾ ਹੈ। ਇੰਡੀਆ ਦਾ ਰੇਲਵੇ ਸਟੇਸ਼ਨ ਹੈ ਇਹ, ਇਦੋਂ ਗਾਹਾਂ ਰੇਲ ਨਹੀਂ ਜਾਂਦੀ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਖੂਬਸੂਰਤ ਸਟੇਸ਼ਨ ਹੈ, ਸਟੇਸ਼ਨ ਵੀ ਦਿਖਾਉਂਦੇ ਆ, ਪਰ ਉਹ ਸਾਹਮਣੇ ਦੇਖ ਸਕਦੇ ਹੋ ਸਟਾਪ ਲੱਗਿਆ ਹੋਇਆ, ਬਿਲਕੁਲ ਕੰਧ ਕੱਢੀ ਹੋਈ ਹੈ, ਇਦੋਂ ਗਾਹਾਂ ਟ੍ਰੇਨ ਨਹੀਂ ਜਾਂਦੀ। ਆਹ ਦੇਖੋ ਪਿੱਛੇ ਇੱਥੇ ਐਂਡ ਹੈ ਉਰੇ, ਤੇ ਇੱਧਰ ਵੀ ਤੁਹਾਨੂੰ ਦੱਸਦੇ ਐਂਡ ਹੈ। ਆਹ ਸਟੇਸ਼ਨ ਹੈ, ਤੁਸੀਂ ਦੱਸਿਓ ਵੀ ਕਿਹੜਾ ਸਟੇਸ਼ਨ ਹੈ ਇਹ। ਤੇ ਆਹ ਦੇਖੋ ਜੀ, ਆਹ ਐਂਡ ਹੋ ਗਿਆ ਉਰੇ, ਲਾਲ ਲਾਤਾ, ਯਾਨੀ ਕਿ ਲਾਲ ਗਾਡਰ ਲਾਤਾ। ਤੇ ਆਹ ਦੇਖੋ ਕੰਧਾਂ 'ਚ ਪੱਕੀ ਗੱਡ ਤੇ ਇਦੋਂ ਗਾਹਾਂ ਟ੍ਰੇਨ ਨਹੀਂ ਜਾਂਦੀ, ਆ ਸਟਾਪ ਲਿਖ ਕੇ ਲਾਤਾ। ਆਹ ਦੇਖੋ ਇੱਥੋਂ ਬਸ ਸਟੇਸ਼ਨ ਹੀ ਸ਼ੁਰੂ ਹੋ ਜਾਂਦਾ, ਇਹ ਐਂ ਗੇੜਾ ਦੇ ਕੇ ਆਓ ਦੇਖੋ, ਆਹ ਦੇਖ ਸਕਦੇ ਹੋ ਤਸਵੀਰਾਂ, ਵੀਡੀਓ ਸ਼ੇਅਰ ਕਰ ਦਿਓ। ਇੱਦੋਂ ਇੱਥੋਂ ਵਾਪਸ ਹੋ ਜਾਂਦੀਆਂ ਨੇ ਟ੍ਰੇਨਾਂ, ਇੱਥੋਂ ਵਾਪਸ ਹੋ ਜਾਂਦੇ ਨੇ, ਦੇਖ ਸਕਦੇ ਹੋ। ਉਹ ਦੇਖੋ ਭਰਿਆ ਆਉਂਦਾ ਉੱਧਰੋਂ ਸਟੇਸ਼ਨ ਫੁੱਲ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ। ਇੱਥੇ ਕੋਈ ਪੁਲ ਦੀ ਲੋੜ ਨਹੀਂ, ਕਿਸੇ ਦੀ ਲੋੜ ਨਹੀਂ, ਕਿਉਂਕਿ ਇਹ ਨੀਚੇ ਹੀ ਹੈ। ਜੇ ਗਾਹਾਂ ਜਾਣਾ ਫਿਰ ਤਾਂ ਉੱਪਰ ਦੀ ਲੰਘਣਾ ਪਵੇ, ਇੱਥੇ ਉੱਪਰ ਦੀ ਗਾਹਾਂ ਨਹੀਂ ਜਾਣਾ ਪੈਂਦਾ। ਦੇਖੋ ਆਹ ਵੀ ਕੰਧ ਪੱਕਾ ਇੱਥੇ ਹੀ ਖਤਮ ਹੋ ਜਾਂਦਾ। ਇੱਧਰ ਸਟੇਸ਼ਨ ਆ ਗਿਆ ਸਾਹਮਣੇ ਟੱਕਰ 'ਚ, ਰੇਲ ਦੀਆਂ ਲਾਈਨਾਂ ਦੀਆਂ ਟੱਕਰਾਂ 'ਚ ਸਟੇਸ਼ਨ ਹੈ ਇਹ, ਪਹਿਲਾ ਰਿਕਾਰਡ। ਹੋਰ ਵੀ ਹੋਊ ਕਿਤੇ। ਆਹ ਇੱਥੋਂ ਵਾਪਸ ਹੋ ਜਾਂਦੀਆਂ ਨੇ। ਤੇ ਆਹ ਦੇਖੋ ਇੱਥੇ ਆਉਂਦਾ ਵੱਡੀ ਪੱਧਰ ਤੇ ਸੈਲਾਨੀ, ਵੱਡੀ ਪੱਧਰ ਤੇ ਉਰੇ ਆਉਂਦੇ ਨੇ ਲੱਖਾਂ ਦੀ ਗਿਣਤੀ 'ਚ। ਦੇਖ ਸਕਦੇ ਹੋ ਪੂਰੀ ਗੱਡੀ ਉਰੇ ਖਾਲੀ ਹੋ ਜਾਂਦੀ ਆ ਕੇ, ਜਿੱਥੋਂ ਵੀ ਆਉਂਦੇ ਨੇ ਪੂਰੀ ਦੀ ਪੂਰੀ ਗੱਡੀ ਇੱਥੇ ਖਾਲੀ ਹੋ ਜਾਂਦੀ ਹੈ। ਤਸਵੀਰਾਂ ਵੇਖ ਰਹੇ ਹੋ ਤੁਸੀਂ। ਇੱਥੇ ਸਾਰੀ ਇੰਡੀਆ ਚੋਂ ਲੋਕ ਆਉਂਦੇ ਨੇ, ਇੱਥੇ ਸਾਰੀ ਇੰਡੀਆ ਚੋਂ ਇੱਥੇ ਆਉਂਦੇ ਨੇ, ਜਿੱਥੇ ਸਟੇਸ਼ਨ ਮੁੱਕਦਾ ਹੈ, ਜਿੱਥੇ ਯਾਨੀ ਕਿ ਟ੍ਰੇਨ ਆਖਰੀ ਟ੍ਰੇਨ ਆਉਂਦੀ ਹੈ, ਸਾਰੀ ਇੰਡੀਆ ਦੇ ਵਿੱਚੋਂ ਇੱਥੇ ਲੋਕ ਆਉਂਦੇ ਨੇ, ਵੱਖ-ਵੱਖ ਰਾਜਾਂ ਤੋਂ ਇੱਥੇ ਆਉਣਾ ਹੀ ਹੈ। ਉਹਦਾ ਕਾਰਨ ਕੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਪਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਭਰਿਆ ਪਿਆ ਕਿ ਨਾ। ਇਦੋਂ ਬਾਅਦ ਟ੍ਰੇਨ ਨਹੀਂ ਕੋਈ ਜਾਂਦੀ, ਇੱਥੇ ਵਾਪਸ ਹੁੰਦੀਆਂ ਨੇ ਟ੍ਰੇਨਾਂ। ਪਰ ਜਿੱਥੇ ਇਹ ਮੁੱਕਦੀ ਹੈ ਟ੍ਰੇਨ, ਇੱਥੇ ਇੱਕ ਵਾਰੀ ਐਂ ਲਾ ਲਓ ਵੀ ਦੁਨੀਆ ਦਾ ਸਭ ਤੋਂ ਵੱਡਾ ਸਿਸਟਮ ਇੱਥੇ ਹੈ। ਦੇਖ ਸਕਦੇ ਹੋ ਤਸਵੀਰਾਂ, ਬਹੁਤ ਵੱਡਾ ਸਟੇਸ਼ਨ ਹੈ ਇਹ, ਪਰ ਆਖਰੀ ਹੈ ਜਿਹੜਾ ਇੱਥੇ ਹੀ ਰੁਕ ਜਾਂਦਾ ਹੈ, ਆਖਰੀ ਇੱਥੇ ਹੀ ਰੁਕ ਜਾਂਦਾ ਹੈ। ਇਸ ਤੋਂ ਬਾਅਦ ਉਹ ਸਾਹਮਣੇ ਵੀ ਲਾਈਨ ਹੈ, ਉਹ ਵੀ ਦੇਖ ਸਕਦੇ ਹੋ, ਸਟਾਪ ਸਾਹਮਣੇ ਸਟਾਪ ਹੋ ਗਿਆ। ਬਹੁਤ ਸੋਹਣਾ ਦ੍ਰਿਸ਼ ਹੈ। ਆਹ ਦੇਖੋ ਸਵਾਰੀਆਂ ਢੋਣ ਲਈ। ਤੇ ਦੇਖ ਸਕਦੇ ਹੋ ਤੁਸੀਂ, ਕਮਾਲ ਮੰਨ ਜਾਓਗੇ ਵੀ ਇੰਨੀ ਦੁਨੀਆ, ਪੂਰੀ ਦੀ ਪੂਰੀ ਟ੍ਰੇਨ ਇੱਥੇ ਖਾਲੀ ਹੁੰਦੀ ਹੈ। ਜਿਹੜੀ ਟ੍ਰੇਨ ਆਉਂਦੀ ਹੈ ਇੱਕ ਵਾਰੀ ਇੱਥੇ ਇੱਥੇ ਖਾਲੀ ਹੋ ਜਾਂਦੀ ਹੈ ਪੂਰੀ ਦੀ ਪੂਰੀ ਟ੍ਰੇਨ। ਨਹੀਂ ਤਾਂ ਕਿਤੇ ਪੂਰੀ ਦੀ ਪੂਰੀ ਟ੍ਰੇਨ ਖਾਲੀ ਨਹੀਂ ਹੁੰਦੀ ਹੋਣੀ, ਇੱਥੇ ਪੂਰੀ ਦੀ ਪੂਰੀ ਟ੍ਰੇਨ ਖਾਲੀ ਹੁੰਦੀ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਵੀਡੀਓ ਸ਼ੇਅਰ ਵੀ ਕਰ ਦਿਓ। ਆਹ ਦੇਖੋ, ਆਹ ਖੜੀਆਂ ਨੇ ਟ੍ਰੇਨਾਂ, ਇੱਥੋਂ ਵਾਪਸ ਹੋ ਜਾਣਗੀਆਂ।
Departmental announcement Durg M T rack ଆଠ ନମ୍ବର ପ୍ଲାଟଫର୍ମରେ ଆସୁଅଛି। ଡିପାର୍ଟମେଣ୍ଟାଲ ଆନାଉନ୍ସମେଣ୍ଟ ଦୁର୍ଗ ଏମ୍ଟି ର୍ୟାକ୍ ଆଠ ନମ୍ବର ପ୍ଲାଟଫର୍ମରେ ଆସୁଅଛି। ଡିପାର୍ଟମେଣ୍ଟାଲ ଆନାଉନ୍ସମେଣ୍ଟ ଦୁର୍ଗ ଏମ୍ଟି ର୍ୟାକ୍ ଆଠ ନମ୍ବର ପ୍ଲାଟଫର୍ମ पे आ रही है।
ਤੇ ਇੱਥੇ ਹੁਣ ਆਈ ਹੈ, ਇਹ ਖਾਲੀ ਹੋ ਗਈ, ਇੱਥੇ ਹੀ ਵਾਪਸ ਹੋ ਜੂ। ਹਿਸਾਬ ਲਾ ਲਓ ਵੀ ਇੱਕ ਸ਼ਹਿਰ 'ਚ ਜਿੱਥੇ ਇਦੋਂ ਬਾਅਦ ਟ੍ਰੇਨ ਅੱਗੇ ਨਹੀਂ ਜਾਂਦੀ, ਤੁਸੀਂ ਐਂ ਲਾ ਲਓ ਵੀ ਉੱਥੇ ਇੰਨੀ ਦੁਨੀਆ ਆਉਂਦੀ ਹੈ। ਹਿਸਾਬ ਲਾ ਲਓ ਤੁਸੀਂ ਸਪੈਸ਼ਲ। ਦੱਸੋ ਫਿਰ ਕਿਹੜਾ ਸ਼ਹਿਰ ਹੈ, ਕਿਹੜਾ ਸ਼ਹਿਰ ਹੋ ਸਕਦਾ ਇਹ, ਦੱਸੋ ਕਮੈਂਟਾਂ ਦੇ ਵਿੱਚ। ਦੇਖ ਸਕਦੇ ਹੋ ਜੀ, ਪੂਰੀ ਦੀ ਪੂਰੀ ਟ੍ਰੇਨ, ਵੱਡੀ ਟ੍ਰੇਨ ਇੱਥੇ ਖਾਲੀ ਹੋ ਗਈ। ਇਹ ਹੈ ਜੀ ਪੁਰੀ ਦਾ ਸਟੇਸ਼ਨ। ਇਹ ਤੋਂ ਬਾਅਦ ਸਮੁੰਦਰ ਹੈ, ਇਸ ਤੋਂ ਬਾਅਦ ਸਮੁੰਦਰ ਹੈ।